ਬੈਠੇ ਕਿਸੇ ਦੇ ਖਾਤੇ 'ਚ ਰੁਪਈਆ ਵੀ ਆਇਆ ਹੋਵੇ, ਅੱਜ ਢਾਈ ਸਾਲ ਹੋ ਗਏ, ਇੱਕ ਰੁਪਈਆ ਵੀ ਮੈਨੂੰ ਨਹੀਂ ਲੱਗਦਾ ਕਿਸੇ ਦੇ ਖਾਤੇ 'ਚ ਇਹਨਾਂ ਨੇ ਪਾਇਆ ਹੋਣਾ। ਹਾਂ, ਬਿਜਲੀ ਇਹਨਾਂ ਨੇ ਕਿਹਾ ਮਾਫ ਕਰਦੇ, ਬਿਜਲੀ ਮਾਫ ਹੈ, ਉਹਦੀ ਥਾਂ ਤੁਹਾਡੇ ਨੀਲੇ ਕਾਰਡ ਕੱਟਤੇ, ਤੁਹਾਨੂੰ ਸ਼ਗਨ ਸਕੀਮਾਂ ਨਹੀਂ ਮਿਲਦੀਆਂ, ਤੁਹਾਨੂੰ ਪੈਨਸ਼ਨਾਂ ਨਹੀਂ ਆਉਂਦੀਆਂ। ਪਰ ਉਹ ਚੀਜ਼ ਵੇਖੋ ਕਿ ਜਿਹੜੀ ਇਹਨਾਂ ਨੇ ਵਾਪਸ ਲੈ ਲਈਆਂ ਇੱਕ ਚੀਜ਼ ਦੇ ਚੱਕਰ। ਹੁਣ ਦੇਖੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ, ਬਹੁਤਾ ਸਮਾਂ ਨਹੀਂ ਲੈਣਾ। ਅੱਜ ਰਾਗਿਨੀ ਆਂਟੀ ਆਏ ਵੀ, ਇਹ ਆਪਦੇ ਵਿਚਾਰ ਸਾਂਝੇ ਕਰਨਗੇ, ਕਿਉਂਕਿ ਦੇਖੋ ਇਹਨਾਂ ਨੇ ਆਪਣੀ ਗੱਲ ਇੰਡੀਆ ਲੈਵਲ ਤੱਕ ਪਹੁੰਚਾਉਣੀ ਹੈ, ਲੋਕ ਸਭਾ 'ਚ ਜਾ ਕੇ ਇਹਨਾਂ ਨੇ ਗੱਲ ਆਪਣੀ ਰੱਖਣੀ ਹੈ ਸਾਰੀ। ਤੇ ਇਦੋਂ ਮਿਲਨਸਾਰ ਪਰਿਵਾਰ ਮੈਨੂੰ ਨਹੀਂ ਲੱਗਦਾ ਕੋਈ ਆਪਾਂ ਨੂੰ ਐਮਪੀ ਅੱਜ ਤੱਕ ਫਰੀਦਕੋਟ ਦਾ ਮਿਲਿਆ। ਜਾਂ ਬਾਦਲ ਸਾਹਿਬ ਸੀਗੇ ਪਹਿਲਾਂ, ਚਲੋ ਉਹ ਉਸ ਤੋਂ ਬਾਅਦ ਬਠਿੰਡੇ ਹੋ ਗਏ, ਸਾਰਾ ਪਰਿਵਾਰ ਉੱਧਰ ਇਲੈਕਸ਼ਨ ਲੜਨ ਲੱਗ ਗਏ, ਉਸ ਤੋਂ ਬਾਅਦ ਉੱਧਰ ਰੁਝੇਵੇਂ ਉਹਨਾਂ ਦੇ ਹੋ ਗਏ, ਬਾਕੀ ਉਹਨਾਂ ਦਾ ਦਾਇਰਾ ਵੱਡਾ ਬਣ ਜਾਂਦਾ। ਹੁਣ ਇਹ ਤੋਂ ਪਹਿਲਾਂ ਗੁਰਦੇਵ ਅੰਕਲ ਹੁਣੀ ਵੀ ਆਪਣੇ ਜਮਾਂ ਘਰ ਵਾਂਗੂ ਆਪਣੇ ਨਾਲ ਵਰਤਦੇ ਰਹੇ ਆ ਸਾਰੇ। ਉਹ ਤੋਂ ਬਾਅਦ ਹੁਣ ਬਈ ਰਾਜਵਿੰਦਰ ਨੂੰ ਆਪਾਂ ਮੌਕਾ ਦਈਏ ਕਿ ਤਾਂ ਕਿ ਆਪਣੀ ਗੱਲ ਅੱਗੇ ਜਾ ਕੇ ਉਹ ਰੱਖਣ, ਤੇ ਜਿਹੜੀ ਆਪਾਂ ਨਾਲ ਕੌਂਗ ਆਪਣੇ ਕਾਂਗਰਸ ਵਾਲਿਆਂ ਨੇ ਤੇ ਝਾੜੂ ਵਾਲਿਆਂ ਨੇ ਆਪਣੇ ਨਾਲ ਵਾਅਦੇ ਕੀਤੇ ਆ, ਉਹ ਇਹ ਆਪਾਂ ਇਹਨਾਂ ਦੇ ਰਾਹੀਂ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਸਹੀ ਕਰਾਈਏ ਤੇ ਦੁਬਾਰਾ ਆਪਾਂ ਸਾਰਾ ਖੁਸ਼ਹਾਲ ਪੰਜਾਬ ਬਣਾਈਏ, ਤੇ ਜੋ ਸਕੀਮਾਂ ਆਪਾਂ ਨੂੰ ਪਹਿਲਾਂ ਮਿਲਦੀ ਸੀ ਉਹਨਾਂ ਨੂੰ ਦੁਬਾਰਾ ਬਹਾਲ ਕਰਾਈਏ। ਹੁਣ ਦੇਖੋ, ਜੇ ਆਪਾਂ ਇੱਥੋਂ ਤੱਕ ਵੀ ਲਾਉਣੇ, ਤੁਹਾਨੂੰ ਆਹ ਤਾਂ ਮੈਨੂੰ ਹੁਣ ਪਤਾ ਨਹੀਂ, ਚਲੋ ਥੋੜ੍ਹੀ ਸੌਖ ਹੋਈ ਹੈ। ਪਿਛਲੇ ਪੰਜ ਸਾਲ ਕਾਂਗਰਸ ਵਾਲੇ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਹੋ ਜਿਹੇ ਕੋਹੜ 'ਚ ਰਹਿਣਾ ਪਿਆ ਹੋਵੇ ਤੋਂ ਪਹਿਲਾਂ, ਕਿ ਜਿਵੇਂ ਤੁਹਾਡੇ ਇੱਥੇ ਬਿਮਾਰੀਆਂ ਨੂੰ ਵੀ ਥਾਂ ਬਣ ਜਾਂਦੀ ਸੀ, ਸਾਰਾ ਥਾਂ ਇੱਥੇ ਪਾਣੀ ਭਰਿਆ ਰਹਿੰਦਾ ਸੀ, ਆ ਉਰਲੇ ਪਾਸੇ ਜੋ ਫੋਕਲ ਪੁਆਇੰਟ ਤੇ ਜਾਂਦੇ ਉਹ ਹਜੇ ਵੀ ਮੈਨੂੰ ਲੱਗਦਾ ਟੁੱਟੀ ਹੋਈ ਰੋਡ ਉਹ ਦਾ। ਇਹ ਸਾਰੀਆਂ ਉਦੋਂ ਚਲੋ ਆਪਾਂ ਆਪਣੀ ਸਰਕਾਰ 'ਚ ਉਦੋਂ ਬਣਵਾਈਆਂ, ਉਹ ਤੋਂ ਬਾਅਦ ਸੀਵਰੇਜ ਦਾ ਕਨੈਕਸ਼ਨ ਆਪਾਂ ਕੀਤੇ, ਹਜੇ ਤੱਕ ਮੈਨੂੰ ਲੱਗਦਾ ਸੀਵਰੇਜ ਵੀ ਪਾ ਕੇ ਇਹਨਾਂ ਨੇ ਬਹਾਲ ਨਹੀਂ ਕੀਤਾ ਸਿਸਟਮ ਸਾਰਾ। ਹੁਣ ਉਹ ਕੋਹੜ 'ਚ ਰਹਿੰਦੇ ਆ, ਇਹ ਤਾਂ ਹੀ ਨਿਕਲਣਾ ਜੇ ਆਪਾਂ ਬਾਈ ਨੂੰ ਜਿਤਾ ਕੇ ਅੱਗੇ ਆਪਦੀ ਆਵਾਜ਼ ਪਹੁੰਚਾਵਾਂਗੇ। ਜੋ ਆਪਣੇ ਤੋਂ ਦੋ ਹਜ਼ਾਰ ਬਾਈ 'ਚ ਗਲਤੀ ਹੋ ਗਈ ਉਹਨੂੰ ਸੁਧਾਰਨ ਦਾ ਆਪਾਂ ਨੂੰ ਮੌਕਾ ਮਿਲਿਆ ਅੱਜ, ਤੇ ਉਹਨੂੰ ਆਪਾਂ ਸੁਧਾਰੀਏ। ਤੇ ਹੁਣ ਸਾਗਰ ਹੁਣੀ ਸਾਰੇ ਖੜੇ, ਤੁਸੀਂ ਵੀ ਜਾਣਦੇ ਹੋ ਯਾਰ ਕਿਹੋ ਜਿਹੇ ਹਾਲਾਤ ਬਣਦੇ ਅੱਜ ਕੱਲ੍ਹ, ਬਾਕੀ ਹੁਣ ਚੋਰੀਆਂ ਹੋਰ ਕੀ ਕੁਛ ਅੱਜ, ਮਤਲਬ ਕਿ ਅੱਗੇ ਹਾਲਾਤ ਖਰਾਬ ਸੀਗੇ ਪਰ ਇੰਨੇ ਨਹੀਂ ਸੀ। ਦੇਖੋ ਜਿੱਥੇ ਚੰਗੇ ਉੱਥੇ ਮਾੜਾ ਬੰਦਾ ਵੀ ਹੁੰਦਾ, ਪਰ ਹੁਣ ਮਾੜਿਆਂ ਦੀ ਤਾਦਾਦ ਵੱਧ ਹੋ ਸਕਦਾ ਕੀ ਨਹੀਂ ਹੋ ਸਕਦਾ। ਇਹ ਗੱਲ ਦੋ ਹਜ਼ਾਰ ਸਤਾਰਾਂ ਇਲੈਕਸ਼ਨ ਤੋਂ ਪਹਿਲਾਂ ਦੀ ਸੁਣਾਉਣਾ ਮੈਂ ਤੁਹਾਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ। ਅੱਜ ਸਾਡੇ ਸਤਿਕਾਰਯੋਗ ਹੈ, ਅੱਜ ਇੱਥੇ ਨਹੀਂ ਰਹੇ ਆਪਣੇ ਵਿਚਕਾਰ, ਪਰ ਉਹਨਾਂ ਦੀ ਸੋਚ ਵਿੱਚ ਆਪਣੇ ਉਹਨਾਂ ਨੇ ਬਾਦਲ ਸਾਹਿਬ ਉਹਨਾਂ ਨੂੰ ਸਾਰਿਆਂ ਨੂੰ ਕੋਰ ਕਮੇਟੀ ਦੀ ਮੀਟਿੰਗ ਸੀ, ਬੁਲਾਇਆ ਉਹਨਾਂ ਨੇ। ਕੋਈ ਬੰਦਿਆਂ ਨੇ ਜਿਵੇਂ ਆਪਦੇ ਆਪਦੇ ਵਿਚਾਰ ਰੱਖੇ ਸਾਰਿਆਂ ਨੇ ਕਿ ਜੀ ਆਪਾਂ ਯੂਨਿਟਾਂ ਮਾਫ ਕਰ ਦਈਏ, ਜਿਵੇਂ ਹੁਣ ਇਹਨਾਂ ਨੇ ਤਿੰਨ ਸੌ ਕਿਹਾ ਸੀਗਾ, ਜਾਂ ਆਪਾਂ ਜੀ ਆਹ ਕਹਿ ਦਈਏ ਆਪਾਂ ਆਹ ਸਰਕਾਰ ਆਪਾਂ ਸਰਕਾਰੀ ਆਹ ਚੀਜ਼ ਨਵੀਂ ਲਿਆ ਦਾਂਗੇ, ਆਹ ਬਣਾ ਦਾਂਗੇ, ਜਾਂ ਹੋਰ ਵੀ ਜਿਵੇਂ ਅੱਡ ਅੱਡ ਸਕੀਮਾਂ ਸਾਰਿਆਂ ਨੇ ਦੱਸੀਆਂ। ਬਾਦਲ ਸਾਹਿਬ ਕਹਿੰਦੇ ਜਿਹੜੀ ਚੀਜ਼ ਮੈਨੀਫੈਸਟੋ 'ਚ ਲਿਖਣੀ ਹੈ ਉਹ ਮੇਰੇ ਸਾਈਨਾਂ ਬਿਨਾਂ ਅੱਗੇ ਪਾਸ ਨਹੀਂ ਹੋਣੀਗੀ, ਤੇ ਕਹਿੰਦੇ ਮੈਂ ਉਹਦੇ ਤੇ ਸਾਈਨ ਕਰੂੰਗਾ ਜਿਹੜੀ ਮੈਨੂੰ ਲੱਗਦਾ ਹੋਇਆ ਕਿ ਮੈਂ ਪੂਰੀ ਕਰ ਸਕਦਾ। ਕਹਿੰਦੇ ਕੋਈ ਝੂਠ ਤਫੰਗ ਨਹੀਂ, ਕਹਿੰਦੇ ਵੋਟਾਂ ਘੱਟ ਪੈਂਦੀਆਂ ਪੈ ਜਾਣ, ਨਹੀਂ ਪੈਂਦੀਆਂ ਨਾ ਪੈਣ, ਪਰ ਆਪਾਂ ਗੱਪ ਮਾਰ ਕੇ ਸਰਕਾਰ ਨਹੀਂ ਬਣਾਉਣੀ, ਕਿਉਂਕਿ ਕੱਲ੍ਹ ਨੂੰ ਲੋਕਾਂ 'ਚ ਜਾਣਾ ਹੈ ਤੇ ਲੋਕ ਜੁੱਤੀਆਂ ਮਾਰਦੇ ਆ। ਇਹ ਨਾਲੇ ਜਿਹੜੇ ਆ ਸਪੀਕਰ ਸਾਹਿਬ ਹੋ ਗਏ ਜਾਂ ਭਗਵੰਤ ਮਾਨ ਹੋ ਗਿਆ, ਉਹੀ ਬੰਦੇ ਆ ਜਿਹੜੇ ਕਹਿੰਦੇ ਸੀਗੇ ਕਿ ਜੇ ਇੰਨੇ ਗਨਮੈਨ ਚੱਕੀ ਫਿਰਦੇ ਆ, ਇੰਨਾ ਹੀ ਡਰ ਹੈ, ਨਾ ਜਾਓ ਰੇਹੜੀਆਂ ਲਾ ਲਓ। ਤੇ ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਤੁਹਾਡੀ ਰੇਹੜੀ ਕਿੱਥੇ ਹੈ, ਤੁਸੀਂ ਰੇਹੜੀਆਂ ਲਾ ਲਓ, ਪੰਜ ਸੌ ਗਨਮੈਨ ਭਗਵੰਤ ਮਾਨ ਲਈ ਫਿਰਦਾ, ਚਾਰ ਗੱਡੀਆਂ ਸਪੀਕਰ ਸਾਹਿਬ ਲਈ ਫਿਰਦੇ ਆ, ਜਿੰਨੇ ਇਹਨਾਂ ਦੇ ਮੰਤਰੀ ਆ ਸਾਰੇ ਉਵੇਂ ਹੀ ਜਾਂਦੇ। ਕਿਉਂਕਿ ਇਨ ਹੁਣ ਮੈਂ ਹੰਸਰਾਜ ਹੰਸ ਦੀ ਗੱਲ ਸੁਣਾਉਣਾ, ਮੈਂ ਦੋ ਤਿੰਨ ਦਿਨ ਪਹਿਲਾਂ ਉਹਨੂੰ ਕੋਰਟ ਵੇਖਿਆ, ਆਪਦੇ ਨਾਲ ਤਾਂ ਉਹਦੇ ਨਾਲ ਬੰਦੇ ਵੀਹ ਤੇ ਮੁਲਾਜ਼ਮ ਉਹਦੇ ਨਾਲ ਡੇਢ ਸੌ, ਕਿਉਂਕਿ ਜਿਹੋ ਜਿਹਾ ਕੁਝ ਉਹਨਾਂ ਨੇ ਕੀਤਾ, ਜੁੱਤੀਆਂ ਖਾਣ ਵਾਲੀ ਡਰ ਆਪ ਨੂੰ ਹੀ ਪਤਾ ਕਿ ਸਾਡੇ ਜੁੱਤੀਆਂ ਬਹਿਣਗੀਆਂ ਜੇ ਲੋਕਾਂ 'ਚ ਗਏ, ਪਹਿਲਾਂ ਮੁਲਾਜ਼ਮ ਅੱਗੇ ਭੇਜ ਦਈਏ। ਹੁਣ ਸਪੀਕਰ ਸਾਹਿਬ ਜਾਂਦੇ ਆ, ਆਪਦੇ ਜਾਣ ਤੋਂ ਪਹਿਲਾਂ ਉੱਥੇ ਇੱਕ ਬੱਸ ਪਹੁੰਚ ਜਾਂਦੀ ਪੰਤਾਲੀ ਮੁਲਾਜ਼ਮਾਂ ਵਾਲੀ ਕਿ ਜੀ ਮੈਨੂੰ ਕੱਲ੍ਹ ਨੂੰ ਕੋਈ ਉਹ ਪੁੱਠਾ ਸਿੱਧਾ ਕਹਿਣ ਵਾਲਾ ਨਾ ਹੋਵੇ, ਇਹ ਆਪੇ ਦੱਬ ਲੈਣਗੇ। ਹੁਣ ਕੱਲ੍ਹ ਦੀ ਗੱਲ ਹੈ, ਮੈਂ ਕਿਤੇ ਖਬਰ ਪੜ੍ਹੀ ਜਾਂਦਾ ਸੀਗਾ, ਕਹਿੰਦੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਅਸੀਂ ਕੋਈ ਸਾਡੇ ਧਰਨਾ ਨਹੀਂ ਲੱਗਣਾ, ਕੋਈ ਸਾਡੇ ਕਿਸੇ ਨੂੰ ਅਸੀਂ ਟੈਂਕੀ ਤੇ ਨਹੀਂ ਚੜ੍ਹਨ ਦੇਣਾ। ਕੱਲ੍ਹ ਦੀ ਗੱਲ ਹੈ, ਖਬਰ ਸੀ ਕਿਸੇ ਮੈਨੂੰ ਲੱਗਦਾ ਵੀ ਤੂੰ ਆਪਦੇ ਘਰ ਨੂੰ ਜਾ, ਹੁਣ ਆਹ ਹੀ ਮਿਲਣਾ ਸਾਡੇ ਕੋਲ। ਹੁਣ ਆ ਵੇਖੋ ਕਿ ਜੇ ਆਹ ਕੁਛ ਆਪਾਂ ਅੱਗੇ ਚਾਹੁੰਦੇ ਆ ਤੇ ਆਪਾਂ ਦੁਬਾਰਾ ਇਹਨਾਂ ਦੇ ਝੂਠਾਂ ਪਿੱਛੇ ਲੱਗ ਜਾਂਦੇ ਆ, ਨਹੀਂ ਤਾਂ ਆਪਾਂ ਇੱਕ ਜੂਨ ਨੂੰ ਤੱਕੜੀ ਤੇ ਮੋਹਰ ਲਾ ਕੇ ਤੇ ਬਈ ਰਾਜਵਿੰਦਰ ਨੂੰ ਜਿਤਾ ਕੇ ਭੇਜੀਏ ਤਾਂ ਕਿ ਆਪਣੇ ਕੰਮ ਹੋਣ, ਆਪਣੇ ਦੁੱਖ ਸੁੱਖ 'ਚ ਆਪਣੀ ਬਾਂਹ ਫੜਨ ਉਹ। ਬਸ ਇਹਨਾਂ ਸ਼ਬਦਾਂ ਨਾਲ ਹੀ ਮੈਂ ਫਤਿਹ ਦੀ ਸਾਂਝ ਪੂਰੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਇੱਕ ਆਪਾਂ ਆਈਂ ਬੈਠੇ ਰਹੇ।